ਰਾਹ ਦੇ ਵਿੱਚ ਖੜ੍ਹੇ ਆ ਸਾਧ ਸੰਗਤ ਅਨੰਦਪੁਰ ਸਾਹਿਬ ਜਾਂਦਿਆਂ ਨੂੰ। ਅੱਜ ਸੁਬਾਹ ਤੁਰੇ ਸੀਗੇ, ਹੁਣ ਅਸੀਂ ਹੈਗੇ ਆ ਚਮਕੌਰ ਸਾਹਿਬ ਦੇ ਨੇੜੇ ਆ। ਤੇ ਲੰਗਰ ਲੱਗਿਆ ਬ੍ਰੈਡਾਂ ਦਾ ਤੇ ਪਕੌੜਿਆਂ ਦਾ ਤੇ ਚਾਹ ਦਾ ਲੰਗਰ। ਹੁਣ ਛਕ ਕੇ ਇੱਥੋਂ ਤੁਰਾਂਗੇ ਤੇ ਸਿੱਧਾ ਜਾ ਕੇ ਅਸੀਂ ਗੁਰੂ ਕੇ ਲਾਹੌਰ ਖੜ੍ਹਨਾ। ਹੁਣ ਆਪਣਾ ਸਹੇਲਾ ਸਾਹਿਬ ਗੁਰਦੁਆਰਾ ਦੇ ਕੋਲੇ ਜੋਗਿੰਦਰ ਆ, ਉੱਥੇ ਉਹਦਾ ਆਰਾ, ਉੱਥੇ ਮਿਲਾਂਗੇ ਉਹਨੂੰ ਜਾ ਕੇ, ਜੋਗਿੰਦਰ ਨੂੰ, ਅਨੰਦਪੁਰ ਵਾਲੇ ਨੂੰ। ਆਹ ਇੱਥੇ ਚੱਲਦਾ ਚਾਹ ਦਾ ਲੰਗਰਾਂ ਦੇ ਪਿਆਈ ਜਾਂਦੇ ਆ। ਆਹ ਸੰਗਤਾਂ ਖੜ੍ਹਦੀਆਂ ਲੈ ਆਉਂਦੀਆਂ ਗੱਡੀਆਂ, ਟਰੱਕ, ਟਰੈਕਟਰ, ਟਰਾਲੀਆਂ, ਸਾਰੀਆਂ ਸੰਗਤਾਂ। ਉਹ ਜੰਟੇ ਹੁਣੀ ਵਿੱਚ ਦੀ ਦੀਂਹਦੇ, ਉਹਦੇ ਛਕੀ ਜਾਂਦੇ ਆ ਤੇ ਬੈਠੇ ਬੰਸੀ, ਜੰਟਾ, ਦਲਜੀਤ, ਮੈਂ ਤੇ ਮਨਜਿੰਦਰ ਅਸੀਂ ਮੂਹਰੇ ਬੈਠੇ ਆ ਗੱਡੀ ਦੇ। ਉਹ ਆ ਗਿਆ ਇੱਕ ਕੈਂਟਰ ਹੋਰ। ਸੰਗਤ ਇਸ ਵੇਲੇ ਚਾਹ ਚੂਹ ਨੂੰ ਆਉਣਾ, ਫਿਰ ਠੰਡ ਹੈਗੀ ਯਾਰ, ਚਾਹ ਛਕ ਕੇ ਖੁਸ਼ ਆ ਸੰਗਤ ਇਹ ਵੇਲੇ।
ਆਹ ਗਲਾਸ ਰੱਖ ਲਈ ਇੱਥੇ।
ਇਹ ਆਪਣਾ ਹੀ?
ਇਹ ਆਪਣਾ।
ਉਹਨਾਂ ਦੀ
ਉਹ ਫੜਾ ਦਈਏ ਉਹਨਾਂ ਦੇ, ਚਾਹ ਪੀਂਦੇ।
ਆਹੋ, ਫੜਾ ਦਿਓ, ਫੜਾ ਦਿਓ, ਫੜਾ ਦਿਓ। ਵਾਹ ਬਈ ਵਾਹ, ਸ਼ਾਬਾਸ਼। ਇਹ ਕਿੰਨੀ ਭੀੜ ਸੰਗਤ, ਚਾਹ ਦਾ ਲੰਗਰ ਯਾਰ ਛਕ ਕੇ ਖੁਸ਼ ਆ ਸੰਗਤ ਬਾਈ। ਆਹ ਸਾਰੇ ਟਰੱਕ, ਗੱਡੀਆਂ, ਟੈਂਪੂ ਟਰੈਵਲ, ਵੱਡੇ ਦਸ ਟਾਇਰੇ, ਸੋਲਾਂ ਸੋਲਾਂ ਟਾਇਰੇ, ਘੋੜੇ, ਦੂਜੀਆਂ ਗੱਡੀਆਂ ਦੇ ਲੈ ਉਹ ਟੈਂਪੂ ਟਰੈਵਲ ਜਾਂਦਾ। ਚੱਲ ਬਈ ਓਏ, ਚੱਲ ਗਏ
ਗਲਾਸ ਹੋ ਗਿਆ
ਹੈ।
ਗਲਾਸ ਉਹਨਾਂ ਕੋਲ ਦੋ ਦਿਨ ਰੱਖੇ ਜੀ।
ਰੱਖਿਓ ਰੱਖਿਓ। ਪੂਰਾ ਚੱਲ ਲਿਆ ਬਾਈ ਚਾਹ ਦਾ ਲੰਗਰ। ਬਹੁਤ ਬਾਈ ਸੰਗਤਾਂ ਧੰਨ ਆ ਬਾਈ, ਬਹੁਤ ਕਿਰਪਾ ਗੁਰੂ ਨਾਨਕ ਦੀ ਪੰਜਾਬ ਤੇ, ਜਿਹੜੇ ਤੁਸੀਂ ਐਡੇ ਵੱਡੇ ਵੱਡੇ ਯਾਰ ਲੰਗਰ ਚਾਹ ਦੇ, ਪਕੌੜਿਆਂ ਦੇ, ਜਲੇਬੀਆਂ ਦੇ ਚੱਲਦੇ ਆ ਨਹਿਰ ਤੇ। ਵਾਹ ਬਾਈ ਵਾਹ, ਸ਼ਾਬਾਸ਼। ਇਹ ਆ ਸਿੱਖ ਕੌਮ ਆਪਣੀ, ਮੱਲਾ ਪੰਜਾਬ ਪੰਜਾਬ ਹੀ ਆ। ਤਾਂ ਹੀ ਤਾਂ ਕਹਿੰਦੇ ਵੀ ਧਰਤੀ ਪੰਜਾਬ ਵਰਗੀ ਮਿਲਣੀ ਬਹੁਤ ਮੁਸ਼ਕਲ ਆ ਯਾਰ। ਦਸ ਗੁਰੂਆਂ ਨੇ ਜਾਮੇ ਲਏ ਆ ਇਸ ਧਰਤੀ ਤੇ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਗਵਾਈ ਕਰ ਰਹੇ ਆ, ਪੰਜ ਪਿਆਰੇ ਅਗਵਾਈ ਕਰ ਰਹੇ ਆ। ਤੇ ਕਿੰਨੀਆਂ ਸੰਗਤਾਂ ਰੁਕੀਆਂ ਖੜੀਆਂ ਯਾਰ ਚਾਹ ਨੂੰ। ਵਾਹਿਗੁਰੂ ਧੰਨ ਆ ਸੇਵਾਦਾਰ ਜਿਹੜੇ ਯਾਰ ਸੁਬਾਹ ਤੋਂ ਲੱਗੇ ਵਿਚਾਰੇ ਬਣਾਉਣ ਤੇ ਨਾਲ ਦੀ ਨਾਲ ਛਕਾਈ ਜਾਂਦੇ ਆ, ਬਰਤਨ ਸਾਫ਼ ਕਰੀ ਜਾਂਦੇ ਆ।
ਰਾਹ 'ਚ ਆ ਚਮਕੌਰ ਸਾਹਿਬ ਗੁਰਦੁਆਰਾ, ਇੱਥੋਂ ਨੇੜੇ ਹੀ ਆ। ਆਹ ਨਾਲ ਬ੍ਰੈਡ ਆ, ਬ੍ਰੈਡ ਵੀ ਬਹੁਤ ਡਬਲ ਆ ਬਲਾ ਨਹੀਂ ਹੈ, ਦੋ ਬ੍ਰੈਡ ਖਾ ਲਾ ਬਸ ਧੰਨ ਤਾਂ ਨਹੀਂ ਹੈ। ਗੱਡੀਆਂ ਦੀ ਗੱਡੀਆਂ ਰੁਕਦੀਆਂ, ਮੋਟਰਸਾਈਕਲਾਂ ਵਾਲੇ, ਟਰੈਕਟਰਾਂ ਵਾਲੇ, ਬੱਸਾਂ ਵਾਲੇ। ਸ਼ਾ ਜਾਂ ਫੜਾਇਆ ਕਰਾ ਭੱਜ ਕੇ ਬੰਸੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਉਹ ਤੇ ਜਾਂਦਾ ਬੰਸੀ ਭੱਜਿਆ ਗਲਾਸ ਫੜਾਉਣ। ਠੀਕ ਆ, ਦੇਖ ਕੇ ਦੇਖ ਕੇ ਬੱਲਾ, ਦੇਖ ਕੇ ਬੱਲਾ, ਦੇਖ ਕੇ ਬੱਲਾ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਤਾਂ ਕਿੰਨਾ ਟ੍ਰੈਫਿਕ ਆ, ਮਾਨਸੀ ਨੂੰ ਰਾਹ ਨਹੀਂ ਮਿਲਦਾ ਉਧਰੋਂ ਇੱਧਰ ਨੂੰ ਆਉਣ ਨੂੰ। ਲੈ ਐਡਾ ਟ੍ਰੈਫਿਕ ਕਮਾਲ ਹੀ ਹੋ ਗਈ ਆ। ਚੱਲ ਬਈ ਬੋਲ ਵਾਹਿਗੁਰੂ। ਚੰਗਾ ਵੀ ਸੰਗਤ, ਹੁਣ ਤੁਰਦੇ ਆ ਅਨੰਦਪੁਰ ਸਾਹਿਬ ਨੂੰ। ਚੱਲ ਬਈ ਸ਼ਾਬਾਸ਼।